ਜੀ ਸਾਰਿਆਂ ਨੂੰ, ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਸੋਨੂ ਤੇ ਜੀਤਾ ਨੇ ਚਾਚੀ ਦੀ ਬਣਾਈ ਰੇਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਚਾਚੀ ਸੰਦੀਪ ਦੇ ਆ ਕੇ ਕੰਨ ਭਰ ਦਿੰਦੀ ਹੈ ਕਿ ਤੂੰ ਘਰੋਂ ਆਪਣਾ ਹਿੱਸਾ ਮੰਗ, ਤੇ ਉਸ ਤੋਂ ਬਾਅਦ ਸੰਦੀਪ ਉਵੇਂ ਹੀ ਕਰਦੀ ਹੈ ਜਿਵੇਂ ਚਾਚੀ ਕਹਿ ਕੇ ਜਾਂਦੀ ਆ। ਉਹ ਘਰੋਂ ਆਪਣਾ ਹਿੱਸਾ ਮੰਗਣ ਲੱਗ ਜਾਂਦੀ ਹੈ, ਨਾਲੇ ਕਹਿ ਦਿੰਦੀ ਹੈ ਕਿ ਜੋ ਮੈਂ ਤੁਹਾਨੂੰ ਅੱਜ ਤੱਕ ਪੈਸੇ ਦਿੱਤੇ ਸੀ ਉਹਦਾ ਮੇਰੇ ਨਾਲ ਹਿਸਾਬ ਕਰ ਦਿਓ। ਜੋ ਚਾਚੀ ਜੀ ਜੋ ਚਾਚੀ ਸੰਦੀਪ ਨੂੰ ਚੁਗਲੀ ਲਗਾ ਕੇ ਜਾਂਦੀ ਆ ਤਾਂ ਉਸ ਤੋਂ ਬਾਅਦ ਘਰ ਵਿੱਚ ਲੜਾਈ ਪੈ ਜਾਂਦੀ ਆ। ਜਿਵੇਂ ਹੀ ਸੰਦੀਪ ਸੋਨੂੰ ਤੋਂ ਆਪਣਾ ਹਿੱਸਾ ਮੰਗਦੀ ਆ ਅਤੇ ਨਾਲੇ ਪੈਸਿਆਂ ਦਾ ਹਿਸਾਬ ਮੰਗਦੀ ਆ ਤਾਂ ਸੋਨੂੰ ਨੂੰ ਬਹੁਤ ਗੁੱਸਾ ਆਉਂਦਾ ਅਤੇ ਉਹਦੇ ਕਰਕੇ ਘਰ 'ਚ ਕਲੇਸ਼ ਵੱਧ ਜਾਂਦਾ ਅਤੇ ਇੱਕ ਦੂਜੇ ਨੂੰ ਮਾਰਨ ਕੁੱਟਣ ਤੱਕ ਦੀ ਗੱਲ ਆ ਜਾਂਦੀ ਆ। ਬਾਅਦ ਸੋਨੂੰ ਨੂੰ ਬਹੁਤ ਗੁੱਸਾ ਚੜ੍ਹਦਾ, ਉਹ ਸਿੱਧਾ ਚਾਚੀ ਕੋਲ ਜਾਂਦਾ, ਨਾਲ ਜੀਤਾ ਵੀ ਉਹਦੇ ਨਾਲ ਹੁੰਦੀ ਆ ਅਤੇ ਉਹ ਚਾਚੀ ਨੂੰ ਜਾ ਕੇ ਪੁੱਛਦੇ ਆ ਪੁੱਛਦੇ ਆ ਕਿ ਤੂੰ ਹਾਂ ਦੱਸ, ਸਾਡੇ ਘਰ ਜੋ ਤੂੰ ਅੱਗ ਲਾਈ ਆ, ਤੂੰ ਸਾਡੇ ਮੂੰਹ 'ਤੇ ਆ ਕੇ ਗੱਲ ਕਰ। ਪਹਿਲਾਂ ਤਾਂ ਚਾਚੀ ਦਰਵਾਜ਼ਾ ਨਹੀਂ ਖੋਲ੍ਹਦੀ, ਕਾਫੀ ਟਾਈਮ ਤੋਂ ਬਾਅਦ ਖੜਕਾਉਣ ਤੋਂ ਬਾਅਦ ਚਾਚੀ ਦਰਵਾਜ਼ਾ ਖੋਲ੍ਹ ਦਿੰਦੀ ਆ। ਉਸ ਤੋਂ ਬਾਅਦ ਜੀਤਾ ਚਾਚੀ ਨੂੰ ਪੁੱਛਦੀ ਆ, ਹਾਂ ਦੱਸ ਤੂੰ ਸੰਦੀਪ ਨੂੰ ਕੀ ਕਹਿ ਕੇ ਆਈ ਸੀਗੀ ਕਿ ਤੂੰ ਘਰ ਤੋਂ ਹਿੱਸਾ ਲੈ, ਤੂੰ ਆਪਣਾ ਹਿਸਾਬ ਕਰ। ਚਾਚੀ ਮੁੱਕਰ ਜਾਂਦੀ ਆ, ਕਹਿ ਦਿੰਦੀ ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ। ਜੀਤਾ ਕਹਿੰਦੀ ਸਾਨੂੰ ਸਭ ਪਤਾ ਸੀ ਜਦੋਂ ਵਿਆਹ 'ਤੇ ਗਏ ਸੀ ਤੂੰ ਪਿੱਛੋਂ ਕੀ ਕੀ ਗੱਲਾਂ ਕੀਤੀਆਂ ਨੇ, ਅਤੇ ਚਾਚੀ ਕੋਈ ਗੱਲ ਨਹੀਂ ਮੰਨਦੀ। ਉਸ ਤੋਂ ਬਾਅਦ ਚਾਚੀ ਕਹਿੰਦੀ ਮੈਂ ਤਾਂ ਸੁਭਾਅ ਕੇ ਹੀ ਉਹਨੂੰ ਮਿਲਣ ਗਈ ਸੀ, ਮੈਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਕੀਤੀ ਜਿਸ ਦੇ ਘਰ ਘਰ ਵਿੱਚ ਲੜਾਈ ਪਵੇ। ਸੰਦੀਪ ਤਾਂ ਹੈ ਹੀ ਪਾਗਲ ਆ, ਉਹਨੇ ਜਾਣ ਬੁੱਝ ਕੇ ਮੇਰਾ ਨਾਮ ਲਾਇਆ ਹੋਣਾ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ। ਫਿਰ ਸਾਰੇ ਜਾਣੇ ਕਹਿੰਦੇ ਤੈਨੂੰ ਸੰਦੀਪ ਦੇ ਮੂੰਹ 'ਤੇ ਕਰਾਣੇ ਆ, ਪਰ ਚਾਚੀ ਪਹਿਲਾਂ ਨਹੀਂ ਮੰਨਦੀ। ਬਾਅਦ ਚਾਚੀ ਨੂੰ ਸੰਦੀਪ ਦੇ ਮੂੰਹ 'ਤੇ ਕਰਾਇਆ ਜਾਂਦਾ ਕਿ ਹਾਂ ਦੱਸ ਤੇਰੇ ਉਹਦੇ ਵਿੱਚ ਕੀ ਗੱਲ ਹੋਈ ਸੀਗੀ। ਉਸ ਤੋਂ ਬਾਅਦ ਸੋਨੂੰ ਵੀ ਚਾਚੀ ਨਾਲ ਲੜਦਾ ਕਿ ਤੂੰ ਸਾਡੇ ਘਰੇ ਅੱਗ ਲਗਾਉਂਦੀ ਆ, ਤੂੰ ਚੁਗਲੀਆਂ ਕਰ ਕਰਕੇ ਸਾਡੇ ਪਰਿਵਾਰ ਨੂੰ ਆਪਸ 'ਚ ਲੜਾਈ ਜਾਂਦੀ ਆ, ਤੈਨੂੰ ਸਾਡੇ ਪਰਿਵਾਰ 'ਚ ਲੜਾਉਣ ਦਾ ਕੋਈ ਹੱਕ ਨਹੀਂ ਹੈਗਾ। ਚਾਚੀ ਕਹਿੰਦੀ ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ, ਤੁਸੀਂ ਵਾਰ-ਵਾਰ ਮੇਰੇ ਨਾਲ ਕਿਉਂ ਲੜੀ ਜਾ ਰਹੇ ਹੋ? ਸੋਨੂੰ ਕਹਿੰਦਾ ਮੈਨੂੰ ਸਭ ਪਤਾ ਜੋ ਜੋ ਸਾਡੇ ਨਾਲ ਗੱਲਾਂ ਕਰਦੀ ਆ, ਜੋ ਤੂੰ ਸੰਦੀਪ ਨੂੰ ਭੜਕਾਉਂਦੀ ਆ। ਉਸ ਤੋਂ ਬਾਅਦ ਚਾਚੀ ਦੇ ਮੂੰਹ 'ਤੇ ਸੰਦੀਪ ਨੂੰ ਕਰਵਾਇਆ ਜਾਂਦਾ ਅਤੇ ਸੰਦੀਪ ਵੀ ਪੁੱਛਦੀ ਆ ਕਿ ਹਾਂਜੀ ਤੁਸੀਂ ਹੀ ਤਾਂ ਕਿਹਾ ਸੀਗਾ ਕਿ ਤੂੰ ਆਪਣਾ ਹਿੱਸਾ ਮੰਗ ਘਰ ਤੋਂ, ਅਤੇ ਉਸ ਤੋਂ ਬਾਅਦ ਹੀ ਮੈਂ ਘਰ ਗੱਲ ਕੀਤੀ ਸੀ। ਚਾਚੀ ਉਸ ਤੋਂ ਬਾਅਦ ਚਾਚੀ ਨੂੰ ਕੋਈ ਵੀ ਗੱਲ ਨਹੀਂ ਆਉਂਦੀ, ਉਹ ਚੁੱਪ ਹੋ ਜਾਂਦੀ ਆ। ਉਸ ਨੂੰ ਪਤਾ ਹੁੰਦਾ ਕਿ ਹੁਣ ਮੈਂ ਫਸ ਗਈ ਹਾਂ, ਹੁਣ ਮੈਂ ਕਿੱਧਰ ਜਾਵਾਂ। ਅਤੇ ਉਸ ਤੋਂ ਬਾਅਦ ਚਾਚੀ ਸੋਚਦੀ ਆ ਕਿ ਮੈਂ ਤਾਂ ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਜਿਸ ਕੇ ਘਰ ਘਰ 'ਚ ਕਲੇਸ਼ ਪਵੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।